ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। Mister and Missus Sibia, Sibia couple. ਤੇ ਆਪਾਂ ਬਈ ਅੱਜ ਜਿਹੜੇ ਕੰਮ ਕਰਨੇ ਆ, ਅੱਜ ਦਾ ਜਿਹੜਾ ਬਲੌਗ ਆ, ਆਪਾਂ ਇੱਕ ਤਾਂ ਵਿਆਹ ਵਾਲੇ ਦਿਨ ਜਾਗੋ ਵਾਲੀ ਤੇ ਦੂਸਰੇ ਜਿੰਨੇ ਵੀ ਫੰਕਸ਼ਨ ਨੇ ਉਹਦੇ ਵਾਸਤੇ ਜੁਐਲਰੀ ਸਿਲੈਕਟ ਕਰਨੀ ਆ। ਜੁਐਲਰੀ ਸਿਲੈਕਟ ਕਰਨ ਵਾਸਤੇ ਜਾਣਾ ਆਪਾਂ ਟੋਨੀ ਦੀ ਹੱਟੀ, ਟੋਨੀ ਕੀ, ਠੀਕ ਹੈ। ਇੱਕ ਆਪਾਂ ਪਰਾਂਦਿਆਂ ਦਾ ਕੰਮ ਕਰਨਾਗਾ। ਤਾਂ ਪਹਿਲਾਂ ਆਪਾਂ ਜੁਐਲਰੀ ਸਿਲੈਕਟ ਕਰਨ ਜਾਵਾਂਗੇ। ਪਹਿਲਾਂ ਕਿਸੇ ਭੂਆ ਜੀ ਵਰਗੇ ਰਿੱਕੀ ਦੇ, ਠੀਕ ਆ, ਉਹਨਾਂ ਨਾਲ ਕੰਮ ਧੰਦੇ ਕਰਵਾਏ ਆਪਾਂ। ਹੁਣ ਆਪਾਂ ਫ੍ਰੀ ਹੋਏ ਆ, ਪਹਿਲਾਂ ਆਪਾਂ ਜੁਐਲਰੀ ਸਿਲੈਕਟ ਕਰਕੇ ਆਵਾਂਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਪਰਾਂਦੇ ਤੇ ਫਿਰ ਆਪਾਂ ਮਹਿੰਦੀ ਵਾਲੇ ਭਾਈ ਕੋਲ ਵੀ ਜਾ ਕੇ ਆਉਣਾ, ਉਹਨੂੰ ਵੀ ਡੇਟ ਵਗੈਰਾ ਫਾਈਨਲ ਕਰਕੇ ਆਉਣੀ ਹੈ, ਕਿਉਂਕਿ ਮਹਿੰਦੀ ਹੈਗੀ ਤੇਰਾਂ ਤਰੀਕ ਦੀ, ਤਾਂ ਉਹਨੂੰ ਟਾਈਮਿੰਗ ਵਗੈਰਾ, ਜਗ੍ਹਾ, ਸਭ ਕੁਝ ਐਵਰੀਥਿੰਗ ਉਹ ਦੱਸ ਦੇਣਾ ਆਪਾਂ, ਠੀਕ ਹੈ। ਤੇ ਉਹ ਕੰਮ ਰਹਿੰਦਾ ਸੀ ਆਪਣਾ, ਉਹ ਕੰਮ ਕੰਪਲੀਟ ਕਰ ਲਈਏ, ਕਿਉਂਕਿ ਰਿੱਕੀ ਗਏ ਨੇ ਅੱਜ ਆਪਦਾ ਮੈਚ ਖੇਡਣ, ਤਾਂ ਜਦੋਂ ਉਹ ਵਾਪਸ ਆਉਣਗੇ, ਠੀਕ ਆ, ਉਦੋਂ ਤੱਕ ਮੈਂ ਦੋ ਤਿੰਨ ਕੰਮ ਨਿਬੇੜ ਆਵਾਂ, ਫਿਰ ਆਪਾਂ ਉਹਨਾਂ ਨਾਲ ਜਾ ਕੇ ਕਰਿਆ ਆਵਾਂਗੇ। ਲਓ ਬਈ, ਆਪਾਂ ਪਹੁੰਚ ਕੇ ਵਿਆਹ ਦੀ ਸ਼ਾਪਿੰਗ ਕਰਨ ਟੋਨੀ ਦੀ ਹੱਟੀ, ਠੀਕ ਆ। ਇੱਥੇ ਆਪਾਂ ਸ਼ਾਪਿੰਗ ਕਰਨੀ ਹੈਗੀ ਜੁਐਲਰੀ ਵਗੈਰਾ ਦੀ, ਸਾਰੇ ਕਾਸੇ ਦੀ। ਜੋਤ ਨੂੰ ਕਰਾਂਗੇ ਫੋਨ, ਨਾਲੇ ਪਰਾਂਦੇ ਵਗੈਰਾ ਲੈਣੇ ਆ। ਲਓ ਬਈ, ਆਪਾਂ ਪਹੁੰਚ ਗਏ ਟੋਨੀ ਦੀ ਹੱਟੀ, ਜੁਐਲਰੀ ਸ਼ਾਪ, ਜੁਐਲਰੀ ਸਿਲੈਕਟ ਕਰਨ ਵਾਸਤੇ। ਬਹੁਤ ਸੋਹਣੀ ਸੋਹਣੀ ਜੁਐਲਰੀ ਮਿਲਦੀ ਹੈ ਬਾਈ ਇੱਥੋਂ, ਪੂਰੀ ਘੈਂਟ। ਗਰਾਰੇ ਸੂਟ ਨਾਲ ਸਪੈ- ਜਾਗੋ ਲੁੱਕ ਵਾਸਤੇ ਪਾਉਣਾ ਗਾ, ਜਾਗੋ ਲੁੱਕ ਵਾਸਤੇ ਚਾਹੀਦਾ। ਹਾਂਜੀ, ਜਾਗੋ ਵਾਸਤੇ ਜੁਐਲਰੀ ਚਾਹੀਦੀ ਹੈ, ਵਿਆਹ ਵਾਸਤੇ ਚਾਹੀਦੀ ਹੈ।
ਠੀਕ ਹੈ ਵੀਰੇ, ਆ ਉਹ ਰਹਿ ਗਈ।
ਹੂੰ ਕਿਉਂਕਿ ਵੀਰੇ ਤੁਹਾਨੂੰ ਪਤਾ ਵੀ ਮੈਂ ਵੱਡੇ ਏਅਰਿੰਗ ਪਾਉਂਦੀ ਨਹੀਂ ਹੈਗੀ, ਛੋਟੇ ਛੋਟੇ ਏਅਰਿੰਗ ਵਧੀਆ ਲੱਗਦੇ ਨੇ।
ਇਧਰੋਂ।
ਆਪਾਂ ਦੇਖ ਰਹੇ ਹਾਂ ਜੁਐਲਰੀ ਪਾਸੇ ਪਹਿਲਾਂ ਤਾਂ। ਹੂੰ ਠੀਕ ਹੈ, ਹੋਰ ਵੀ ਦਿਖਾ ਦਿਓ ਵੀਰੇ।
ਬਹੁਤ ਸੋਹਣਾ ਪਾਸਾ ਹੈਗਾ।
ਹਾਂ, ਬਹੁਤ ਸੋਹਣਾ ਪਾਸਾ ਹਨਾ।
ਇਹਦੇ ਨਾਲ ਹੀ ਤੁਹਾਨੂੰ ਲਿਟਲ ਝੁਮਕੀ ਦੇ ਦੇਣਾ ਜੇ ਉਹਨਾਂ ਨੇ ਪਾਉਣੀ ਹੈ, ਨਾਲ ਹਲਕਾ ਟਿੱਕਾ ਕੱਢ ਦੇ।
ਸਟੱਡ ਟਾਈਪ ਹੀ ਦਿਖਾ ਦਿਓ ਕੁਛ। ਹਾਂਜੀ ਹਾਂਜੀ, ਸਟੱਡ ਟਾਈਪ ਦਿਖਾ ਦਿਓ। ਬਾਕੀ ਆ ਵੀ ਮੈਨੂੰ ਸੈੱਟ ਬਹੁਤ ਸੋਹਣਾ ਲੱਗਿਆ, ਆ ਵੀ ਮੈਨੂੰ ਗੋਲਡ ਦਾ ਬਹੁਤ ਪਿਆਰਾ ਲੱਗਿਆ। ਦੇਖੀ ਜਾਂਦੇ ਹਾਂ ਆਪਾਂ, ਦੇਖਦੇ ਹਾਂ ਕੀ ਚੀਜ਼ ਪਸੰਦ ਆਉਂਦੀ ਹੈ ਕਿੱਦਾਂ। ਜੁਐਲਰੀ ਸਾਰੀ ਹੀ ਬਹੁਤ ਸੋਹਣੀ ਹੈ। ਜੋਤ ਨੂੰ ਫੋਨ ਕੀਤਾ ਸੀ, ਉਹ ਕਹਿੰਦੀ ਮੈਨੂੰ ਫੋਟੋਜ਼ ਵਗੈਰਾ ਭੇਜ ਦੇ ਸਾਰੀਆਂ, ਤਾਂ ਉਹਨੂੰ ਆਪਾਂ ਫੋਟੋਜ਼ ਵਗੈਰਾ ਵੀਡੀਓਜ਼ ਬਣਾ ਕੇ ਭੇਜ ਦਾਂਗੇ। ਲਓ ਬਈ, ਇੱਕ ਤਾਂ ਆਪਾਂ ਨੂੰ ਆਹ ਵਾਲਾ ਪਾਸਾ ਸੋਹਣਾ ਲੱਗਿਆ, ਇੱਕ ਆਹ ਵਾਲਾ ਸੋਹਣਾ ਲੱਗਿਆ ਤੇ ਇੱਕ ਆਪਾਂ ਨੂੰ ਪਾਸਾ ਲੱਗਿਆ ਆਹ ਵਾਲਾ ਸੋਹਣਾ। ਹੁਣ ਦੇਖਦੇ ਹਾਂ ਕਿਹੜਾ ਪਸੰਦ ਆਉਂਦਾ, ਕਿਉਂਕਿ ਮੈਂ ਤੇ ਜੋਤ ਨੇ ਸੇਮ ਸੇਮ ਪਾਸੇ ਲਾਉਣੇ ਆ, ਤਾਂ ਦੇਖਦੇ ਹਾਂ ਵੀ ਕਿਹੜਾ ਪਸੰਦ ਆਊਗਾ। ਜੋਤ ਨੂੰ ਫੋਟੋਜ਼ ਭੇਜੀਆਂ ਹੋਈਆਂ ਨੇ। ਬਈ ਗਾਈਸ, ਤੁਹਾਨੂੰ ਨਾ ਇਦਾਂ ਦੇ ਜਿਵੇਂ ਪਾਸੇ ਆ, ਪਾਸਿਆਂ ਦੇ ਨਾਲ ਤੁਹਾਨੂੰ ਇਦਾਂ ਦੇ ਛੋਟੇ ਛੋਟੇ ਏਅਰਿੰਗ ਵੀ ਮਿਲ ਜਾਣਗੇ, ਤੁਸੀਂ ਇਹ ਵੀ ਲੈ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਆ ਸਾਰੀ, ਚੈੱਕ ਕਰ ਸਕਦੇ ਹੋ।
ਆ ਦੋ ਹੋਰ ਦਿਖਾਇਆ ਵੀਰੇ ਨੇ ਏਅਰਿੰਗ, ਪਹਿਲਾਂ ਆਪਾਂ ਨੂੰ ਆ ਵੀ ਦਿਖਾਇਆ ਸੀਗਾ ਤੇ ਇੱਕ ਆਪਾਂ ਆ ਵੀ ਪਸੰਦ ਕੀਤਾ ਸੀ, ਮੈਨੂੰ ਸੋਹਣਾ ਲੱਗਿਆ ਸੀ। ਆਹ ਵਾਲੀ ਚੀਜ਼ ਵੀ ਅੱਛੀ ਲੱਗੀ ਸੀ, ਇਹਦੇ ਨਾਲ ਮੈਚਿੰਗ ਆਹ ਵਾਲੇ ਪਾਸੇ ਨਾਲ, ਇਹ ਆਹ ਵਾਲੇ ਪਾਸੇ ਨਾਲ ਆਹ ਵਾਲੀ ਚੀਜ਼ ਮੈਚ ਕਰਦੀ ਆ। ਆਹ ਵਾਲੇ ਪਾਸੇ ਨਾਲ ਹਜੇ ਕੋਈ ਨਹੀਂ ਮੈਚ ਕਰਦੇ, ਦੇਖਦੇ ਹਾਂ ਆਪਾਂ। ਲਓ ਜੀ, ਆਪਾਂ ਨਾ ਪਾਸਾ ਲਾ ਲਾ ਕੇ ਦੇਖ ਲੈਂਦੇ ਹਾਂ। ਸਹੀ ਲੱਗ ਰਿਹਾ, ਆਹ ਸੋਹਣਾ ਲੱਗ ਰਿਹਾ ਗਾ। ਇੱਕ ਅੱਧਾ ਹੋਰ ਵੀ ਦਿਖਾ ਦਿਓ।
ਉਧਰ ਲੱਗੇ ਹੋਏ ਨੇ।
ਹੈਂ, ਇੱਧਰ ਲੱਗਦਾ ਹੁੰਦਾ ਪਾਸਾ, ਮੈਨੂੰ ਤਾਂ ਇਹ ਨਹੀਂ ਪਤਾ, ਮੈਂ ਤਾਂ ਆਪਦੇ ਵਿਆਹ ਵੇਲੇ ਵੀ ਨਹੀਂ ਲਾਇਆ। ਹੋਰ ਵੀ ਦਿਖਾ ਦਿਓ ਨਾ ਇੱਕ ਅੱਧੇ। ਇਹ 'ਚ ਲਾ ਕੇ ਦੇਖ ਲੈਣੀ ਆ ਵੀਰੇ, ਹਨਾ, ਆਹ ਸ਼ੀਸ਼ੇ 'ਚ, ਮਿਰਰ 'ਚ ਵੀ ਪਾਸਾ
ਹਲੋ ਵੀਰੇ,
ਮੈਂ ਲਗਾਵਾਂ ਦੀ
ਲਾਇਆ ਸੋਹਣਾ ਲੱਗਦਾ ਮੇਰੇ।
ਜੱਚੂਗਾ ਵੀਰੇ ਜਦੋਂ ਪ੍ਰੋਪਰ ਰੈਡੀ ਹੋਏ ਤੁਸੀਂ।
ਲਓ ਅੱਗੇ ਆਇਓ,
ਦੇਖਿਓ ਦੇਖਿਓ ਵੀਰੇ,
ਸੋਹਣਾ ਲੱਗੂਗਾ ਦੀ।
ਇਹ ਏਦਾਂ ਹੀ ਰੱਖੋ ਵੀਰੇ ਕੈਮਰਾ, ਹਾਂ ਐਂ ਰੱਖੋ। ਆਹ ਹੋ ਗਿਆ। ਏਅਰਿੰਗ ਵੀ ਦਿਖਾ ਦਿਓ ਫਿਰ, ਮੈਂ ਪਾ ਪਾ ਕੇ ਨਾਲ ਦੇਖ ਲੈਣੀ ਆ। ਕਾਹਦੇ ਪਾਸੇ ਤਾਂ ਸਾਰੇ ਹੀ ਬਹੁਤ ਸੋਹਣੇ ਆ, ਬਸ ਗੱਲ ਇਹ ਹੈ ਵੀ ਮੇਰੇ ਜਚੂ ਕਿਹੜਾ ਵੀਰੇ, ਆਹਾ ਕਿ ਆਹਾ ਜਾਂ ਕੋਈ ਹੋਰ ਵੀ ਆ?
ਆਹ ਵਾਲਾ ਲਓ ਦੀ ਪਾਸਾ, ਆਹ ਰੂਬੀ ਗ੍ਰੀਨ ਵਾਲਾ ਜ਼ਿਆਦਾ ਸੋਹਣਾ ਵਾ।
ਆਹ ਜੱਚ ਰਿਹਾ ਕਿ ਆਹ ਜੱਚ ਰਿਹਾ? ਆਹ ਹੂੰ ਲੱਗਦਾ ਤਾਂ ਮੈਨੂੰ ਵੀ ਇਹ।
ਇੱਧਰ ਵਾਲਾ ਵੀਰੇ
ਇਹਦੇ ਨਾਲ ਏਅਰਿੰਗ ਸੀਗੇ, ਉਹ ਵੀ ਪਾ ਕੇ ਦੇਖ ਲੈਣੀ ਆ ਮੈਂ, ਹਨਾ, ਕਿੱਦਾਂ ਦੇ ਲੱਗ ਰਹੇ ਆ, ਉਹ ਵੀ ਦੇਖ ਲੈਂਦੇ ਆ ਆਪਾਂ।
ਕਰਾ ਦੇ ਵੀਰੇ ਟਰਾਈ।
ਚਲੋ ਉਹ ਪਾ ਕੇ ਦੇਖਾਂਗੇ, ਫਿਰ ਬਣਾ ਲਾਂਗੇ। ਲਓ ਵੀ, ਹੁਣ ਆਪਾਂ ਏਅਰਿੰਗ ਪਾ ਕੇ ਦੇਖ ਰਹੇ ਹਾਂ। ਇੱਕ ਦੋ ਸੈੱਟ ਆਪਾਂ ਟਰਾਈ ਕਰ ਲਾਂਗੇ ਏਅਰਿੰਗਸ ਦੇ, ਕਿਉਂਕਿ ਮੈਨੂੰ ਹਮੇਸ਼ਾ ਛੋਟੇ ਪੀਸ ਹੀ ਵਧੀਆ ਲੱਗਦੇ ਆ ਏਅਰਿੰਗਸ ਦੇ। ਜੱਚ ਤਾਂ ਰਹੇ ਆ ਵੈਸੇ ਪਾਏ ਹੋਏ, ਵਧੀਆ ਤਾਂ ਲੱਗਦੇ ਆ ਨਾ ਵੀਰੇ, ਛੋਟੇ ਛੋਟੇ।
ਟ੍ਰੈਂਡੀ ਜੀ
ਹਾਂ, ਹੋਰ ਵੀ ਦਿਖਾ ਦਿਓ ਇੱਕ ਦੋ ਪੀਸ। ਲੋ ਵੀ, ਹੁਣ ਆਪਾਂ ਦੇਖ ਰਹੇ ਹਾਂ ਸਟੱਡ, ਥੋੜੇ ਜਿਹੇ ਮੈਨੂੰ ਵੱਡੇ ਲੱਗ ਰਹੇ ਆ। ਹਮ ਆ ਗਏ ਨਾ ਕੁੰਦਨ ਟਾਈਪ।
ਇਹ ਸਾਰੇ ਕਾਚੀ ਕੁੰਦਨ ਦੇ ਆ ਗਏ, ਫਾਈਨ ਕੁਆਲਿਟੀ ਦੇ।
ਹਾਂ, ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਸਟੱਡ ਤਾਂ ਸਾਰੇ ਸੋਹਣੇ ਆ। ਉਹ ਬਈ ਗਾਇਸ, ਇਕੱਲੇ ਬੰਦੇ ਨੂੰ ਜੁਐਲਰੀ ਵੀਰੇ ਸਿਲੈਕਟ ਕਰਨੀ ਬਹੁਤ ਔਖੀ ਹੈ, ਹਨਾ? ਇੱਕ ਅੱਧਾ ਜਣਾ ਨਾਲ ਹੋਣਾ ਚਾਹੀਦਾ, ਜਿਹਦੇ ਵਾਸਤੇ ਸਿਲੈਕਟ ਕਰ ਰਹੇ ਆ ਉਹ ਬੰਦਾ ਵੀ ਹੋਣਾ ਚਾਹੀਦਾ।
ਸਹੀ ਗੱਲ ਹੈ ਜੀ।
ਤੇ ਵੀ ਜੋਤ ਦੀ ਜੁਐਲਰੀ ਸਿਲੈਕਟ ਹੋ ਗਈ ਆ, ਮੇਰੀ ਰਹਿ ਗਈ ਹੁਣ ਜੁਐਲਰੀ।
ਇੱਧਰ ਦਿਖਾ ਦਿੰਦੇ ਹਾਂ।
ਆ ਦੇਖੋ ਬਈ, ਸੈੱਟ ਬਹੁਤ ਸੋਹਣੇ ਸੋਹਣੇ ਆਰਟੀਕਲ ਆਏ ਨੇ ਵੀਰੇ ਵਰਗਿਆਂ ਕੋਲੋਂ ਨਵੇਂ। ਦੇਖੋ, ਆ ਤਾਂ ਬਹੁਤ ਪਿਆਰਾ ਸੈੱਟ ਆ, ਦੇਖੋ।
ਦੂਸਰਾ ਡੱਬਾ ਇਹ ਆ ਰਹੀ ਹੈ।
ਹੁਣ ਆਪਾਂ ਦੇਖਣ ਲੱਗੇ ਹਾਂ ਵਿਆਹ ਵਾਲੇ ਦਿਨ ਵਾਸਤੇ ਜਵੈਲਰੀ। ਜਾਗੋ ਵਾਲੀ ਜਵੈਲਰੀ ਹੋ ਗਈ ਆਪਣੀ ਡਨ ਕੰਪਲੀਟ। ਵੀਰਾ ਦਿਖਾ ਰਿਹਾ ਸਾਰੇ ਪਾਸੇ, ਠੀਕ ਆ।
ਜੇ ਕੰਟਰਾਸਟ ਪਾਉਣਾ ਉਹਨਾਂ ਨੇ ਗ੍ਰੀਨ ਦੇ ਵਿੱਚ, ਆ ਵੀ ਚੀਜ਼ ਸੋਹਣੀ ਲੱਗੂ ਵੀਰੇ।
ਆ ਆ ਵੀ ਵੀਰੇ, ਆ ਵੀ ਆ ਵੀ ਕੱਢ ਦੋ, ਆਹ ਵਾਲਾ ਆ ਵੀ ਕੱਢ ਦੋ, ਆਹ ਵਾਲਾ ਵੀ।
ਆ ਲਓ ਵੀਰੇ।
ਇੱਥੇ ਸਾਰੇ ਨਾ ਇਦਾਂ ਦੇ ਗੋਲਡ ਗੋਲਡ 'ਚ ਹੀ ਕੱਢਿਓ ਵੀਰੇ, ਕਿਉਂਕਿ ਸੂਟ ਦੇ ਵਿੱਚ ਜਿਹੜਾ ਕਲਰ ਹੈਗਾ। ਹਮ, ਲਓ ਬਈ, ਜੋਤ ਕਹਿੰਦੀ ਮੈਨੂੰ ਪਾਸੇ ਚਾਹੀਦੇ ਆ ਵੱਡੇ ਵਾਲੇ, ਤਾਂ ਮੈਂ ਆਹ ਦੇਖਿਆ ਸੀਗਾ, ਆਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ ਪਾਸਾ। ਇਦਾਂ ਦੇ ਇਦਾਂ ਦੇ ਦਿਖਾ ਦਿਓ, ਵੱਡੇ ਵੱਡੇ, ਇਦਾਂ ਦੇ ਵੱਡੇ ਪਾਸੇ ਜੜਾਊ 'ਚ।
ਮੈਂ
ਆਹ ਸੋਹਣਾ ਲੱਗਦਾ ਨਾ, ਆਹ ਸੋਹਣਾ ਲੱਗਦਾ। ਤੇ ਆਹ ਲਾਇਆ ਸੀਗਾ ਮੈਂ, ਦੋਨੋਂ ਸਾਈਡ ਹੀ ਲਾ ਲਿਆ। ਐਂ ਹੀ ਰੱਖ, ਐਂ ਸਿੱਧਾ ਰੱਖ, ਐਂ। ਹਾਂ, ਕਿਵੇਂ ਲੱਗ ਰਹੇ ਆ ਦੋਨੇ, ਹਨਾ?
ਸੋਹਣੇ ਲੱਗਦੇ ਆ। ਇੱਧਰ ਕਰਿਓ ਫੇਸ, ਉਧਰਲਾ ਵੀ ਬਹੁਤ ਸੋਹਣਾ ਲੱਗਦਾ।
ਆ ਵੀ ਸੋਹਣਾ ਗਾ ਹਨਾ, ਤੇ ਆ ਵੀ ਸੋਹਣਾ ਗਾ, ਦੋਨੇ ਆਪਦੀ ਆਪਦੀ ਜਗ੍ਹਾ।
ਹਾਂ, ਹੂੰ ਦੋਨੇ ਸੋਹਣੇ ਆ ਆਪਦੀ ਆਪਦੀ ਜਗ੍ਹਾ।
ਐਦਾਂ ਦੇ ਕੋਈ ਹੋਰ ਵੀ ਦਿਖਾ ਦਿਓ ਵੱਡੇ ਵੱਡੇ ਕੁੰਦਨ ਚ ਹੀ।
ਦਿਖਾਉਣੀ ਆ ਮੈਂ ਤੁਹਾਨੂੰ। ਓਕੇ।
ਸੋਹਣੇ ਲੱਗੇ ਮੈਨੂੰ ਸਾਰੇ ਹੀ, ਬਹੁਤ ਸੋਹਣੇ ਲੱਗੇ। ਫਿਰ ਇਹਨਾਂ ਨਾਲ ਸਟੱਡ ਵੀ ਦੇਖਣੇ ਆ, ਟਿੱਕੇ ਵੀ ਦੇਖਣੇ ਆ ਆਪਾਂ। ਓ ਵਾਓ, ਨਾਈਸ ਨਾਈਸ, ਇਹ ਵੀ ਬਹੁਤ ਸੁੰਦਰ ਹੈ, ਬਟ ਐਡੇ ਵੱਡੇ ਇੰਨੇ ਹੈਵੀ ਚਾਹੀਦੇ ਆ ਗੁੱਡੀ।
ਆ ਵੇਖਿਓ, ਆ ਵੀ ਸੋਹਣਾ ਆ। ਇਹਨੇ ਹੈ ਵੀ ਚਾਹੀਦੇ ਆ।
ਹੂੰ ਯੈਸ। ਲਓ ਬਈ ਯਾਰ, ਆਹ ਟਿੱਕਾ ਕਿੰਨਾ ਸੋਹਣਾ ਲੱਗਦਾ ਨਾ, ਦੇਖੀ।
ਆ ਲੋ, ਸੇਮ ਟਿੱਕਾ ਹੈਗਾ। ਹਾਂ।
ਹਾਂ, ਟਿੱਕਾ ਵੀ ਇਹਦੇ ਨਾਲ ਦਾ ਸੇਮ ਆ ਨਾ।
ਓਕੇ।
ਦੇਖਦੀ ਆ ਮੈਂ, ਭੇਜਦੀ ਆ ਨੂੰ ਫੋਟੋ।
ਆ ਟਿੱਕੇ ਦੇ ਵੈਸੇ ਬਹੁਤ ਸੋਹਣਾ ਲੱਗ ਰਿਹਾ।
ਹਾਂ, ਜਿਵੇਂ ਆ ਜੇ ਪਾਸਾ ਲਾਈਏ ਤਾਂ ਟਿੱਕਾ ਅੱਛਾ ਲੱਗੂਗਾ।
ਹੂੰ।
ਜੋ ਤਾਂ ਆ ਦੇਖੀ ਟਿੱਕਾ, ਆ ਟਿੱਕਾ ਦਾ ਇਹਦੇ ਨਾਲ ਦਾ ਹੀ ਆ ਸੇਮ। ਚੈੱਕ ਕਰੀ ਕਿੱਦਾਂ ਲੱਗਿਆ ਤੈਨੂੰ ਆ ਟਿੱਕਾ ਪਾਸਾ, ਕਿਵੇਂ ਲੱਗ ਰਿਹਾ ਹੈਗਾ?
ਹਾਂਜੀ, ਹੋਰ ਵੀ ਮਿਲ ਜੂ।
ਟਿੱਕਾ ਸੋਹਣਾ ਲੱਗਦਾ ਨਾ, ਛੋਟਾ ਜਿਹਾ ਇਹਦੇ ਨਾਲ ਵਧੀਆ ਲੱਗ ਰਿਹਾ ਹੈ ਨਾ, ਲੁੱਕ ਵੀ ਅੱਛੀ ਆ ਰਹੀ ਹੈ।
ਸੋਹਣਾ ਲੱਗ ਰਿਹਾ। ਹੂੰ।
ਸਟੱਡ, ਛੋਟੇ ਛੋਟੇ ਸਟੱਡ ਨਾਲ ਵੀ ਲੁੱਕ ਅੱਛੀ ਆਊਗੀ। ਚਲੋ ਦੇਖਦੇ ਹਾਂ ਕਿਹੜਾ ਪਸੰਦ ਕਰੀਏ ਇਹਨਾਂ 'ਚੋਂ। ਲਓ ਬਈ, ਜੁਐਲਰੀ ਵਗੈਰਾ ਸਾਰਾ ਕੁਝ ਆਪਾਂ ਕਰ ਲਿਆ ਡਨ, ਤੇ ਹੁਣ ਆਪਣਾ ਜਿਹੜਾ ਰਹਿ ਗਿਆ ਪਰਾਂਦਿਆਂ ਦਾ ਕੰਮ। ਪਰਾਂਦੇ ਇੱਥੋਂ ਇੱਕੋ ਜਿਹੇ ਨਹੀਂ ਮਿਲੇ ਸਾਨੂੰ, ਤਾਂ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਖਰੀਦਦੇ ਹਾਂ ਪਰਾਂਦੇ। ਲਓ ਬਈ, ਆਪਾਂ ਪਹੁੰਚ ਗਏ ਬੁਟੀਕ ਤੇ ਵਾਪਸ। ਮੈਂ ਇਹ ਬਿਸਕਿਟ ਨਹੀਂ ਖਾਣੇ, ਮੈਂ ਬਿਸਕਿਟ ਖਾਣੇ ਦੂਸਰੇ ਜਿਹੜੇ ਉਹ ਹੁੰਦੇ ਲਾਈਟ ਵਾਲੇ, ਜਿਹਦੀ ਸ਼ੂਗਰ ਘੱਟ ਹੁੰਦੀ ਆ। ਇੱਧਰ ਜੁਝਾਰ ਸਿੰਘ ਜੀ ਦੇਖੋ ਬੀਜੀ ਨੇ ਪੂਰੇ, ਬਾਲ ਨਾਲ ਖੇਡ ਰਿਹਾ ਗਾ। ਇਹ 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 ਐਂ ਫੜ ਕੇ ਪੌੜੀਆਂ ਤੇ ਚੜ ਵੀ ਜਾਂਦਾ। ਤੇ ਆਪਣੀ ਚਾਹ ਆ ਗਈ ਤੇ ਭੁਜੀਆ ਮਾਂ ਦੀਆਂ ਧੀਆਂ ਨੇ ਸਾਰਾ ਹੀ ਭੁਜੀਆ ਮੇਰੇ ਹਵਾਲੇ ਕਰਤਾ। ਮੈਂ ਕਿਹਾ ਵੀ ਮੈਨੂੰ ਥੋੜਾ ਜਿਹਾ ਭੁਜੀਆ ਚਾਹੀਦਾ ਜਾਂ ਬਿਸਕਟ ਚਾਹੀਦੇ ਨੇ, ਸਾਰੀਆਂ ਚੀਜ਼ਾਂ ਖੋਲ ਕੇ ਐਂ ਰੱਖਤੀਆਂ ਮੇਰੇ ਮੂਹਰੇ। ਠੀਕ ਹੈ, ਆਹ ਦੇਖ, ਆਹ ਦੇਖ ਮੇਰਾ ਜੁਝਾਰ ਸਿੰਘ ਦੇਖ ਤੂੰ, ਜੁਝਾਰ ਦੇ ਜੂੜੀ ਰੱਖਤੀ ਭਾਈ ਕੁੜੀਓ, ਤੁਹਾਡੇ ਸਵਾਲ ਸੀਗੇ, ਜੂੜੀ ਰੱਖਾਂਗੇ ਆਪਾਂ ਜੁਝਾਰ ਦੇ। ਤੇ ਹੁਣ JEWELLERY DONE ਕਰਿਆਈ ਮੈਂ ਵੀਰਪਾਲ ਸਾਰੀ ਮੇਰੀ ਤੇ ਜੋਤ ਦੀ। ਹੁਣ ਰਹਿ ਗਏ ਪਰਾਂਦੇ, ਪਰਾਂਦੇ ਆਪਾਂ ਡਨ ਕਰਨੇ ਨੇ। ਚਲੋ ਪਹਿਲਾਂ ਤਾਂ ਆਪਾਂ ਖਾਣਾ ਪੀਣਾ ਪੇਟ ਪੂਜਾ ਕਰੀਏ, ਫੇਰ ਕੰਮ ਦੂਜਾ ਕਹਿੰਦੇ ਹੁੰਦੇ ਆ। ਥੱਕ ਗਿਆ ਤਾਂ ਰਿੱਕੀ ਹੈ ਨਹੀਂ ਸੀਗੇ, ਆ ਜਾਂਦੇ ਉਹਨਾਂ ਨੂੰ ਫੇਰ ਕੰਮ ਕਰਕੇ ਆਉਂ ਬਾਕੀ ਦਾ। ਲੋ ਬਾਈ, ਕੀ ਬਣਿਆ ਮੈਚ ਦਾ ਸਰਦਾਰ ਸਾਹਿਬ?
ਕੁਆਟਰ ਫਾਈਨਲ ਆ ਗਏ।
ਕੁਆਟਰ ਫਾਈਨਲ ਹਾਰ ਗਏ। ਚਲੋ ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਬਣੀ ਹੁੰਦੀ ਹੈ, ਸਕੂਨ ਮਿਲਿਆ ਖੇਡ ਕੇ ਬਸ ਬਹੁਤ ਵਧੀਆ। ਇੱਧਰ ਦੇਖ ਲਓ ਆਪਣੇ ਟਿੱਡੂ ਨੂੰ, ਆਈ ਫਿਰਦਾ ਭੱਜਿਆ।
ਵਧੀਆ ਗੱਲ ਆ।
ਅੱਜ ਮੈਂ ਤੇ ਜੁਝਾਰ ਨੇ ਮੈਚਿੰਗ ਕੀਤੀ ਹੋਈ ਹੈ, ਦੇਖਿਓ ਰਿੱਕੀ।
ਹੂੰ, ਆਧਾਰ ਕੋਟ ਨਾਲ ਘਰੇ ਪਾ ਕੇ ਫੜ ਕੇ ਨਾ ਬਸ।
ਹੁਣ ਪਾ ਲਿਓ, ਮੇਰੇ ਨੀਚੇ ਦੀ ਹੁੱਡੀ ਵੀ ਪਾਈ ਹੋਈ ਆ। ਇਹ ਤਾਂ ਮੈਂ ਸਕੂਟੀ ਤੇ ਜਾਣਾ ਸੀ ਨਾ।
ਇੱਥੇ ਆਪਣੇ ਕੋਲ ਸਨਸਕ੍ਰੀਨ ਵਗੈਰਾ ਕੁਛ ਪਿਆ, ਮੋਇਸਚਰਾਈਜ਼ਰ ਵਗੈਰਾ?
ਹਾਂਜੀ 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 ਫਿਰ ਹਾਂ, ਮੂੰਹ ਹੱਥ ਧੋ ਲਓ, ਫਿਰ ਤਿਆਰ ਹੋ ਜਾਓ।
ਮੂੰਹ ਹੱਥ ਧੋ ਲਾ ਮੈਂ।
ਫਿਰ ਆਪਾਂ ਅੱਜ ਪਰਾਂਦੇ ਮਾੜੇ ਜਿਹੇ ਸਿਲੈਕਟ ਕਰਿ ਆਈਏ, ਨਾਲੇ ਮਹਿੰਦੀ ਵਾਲੇ ਕੋਲੇ ਜਾਈਏ। ਦੋ ਕੰਮ ਨੇ ਆਪਣੇ ਬਸ, ਬਾਕੀ ਕੰਮ ਮੈਂ ਕਰੇ।
ਮਹਿੰਦੀ ਵਾਲਾ ਤਾਂ ਆਪਣਾ ਜਵਾਬ ਹੀ ਨਹੀਂ ਦਿੰਦਾ, ਉਹਦੇ ਕੋਲ ਤਾਂ ਕੀ ਜਾਣਾ।
ਅਨੀਸ਼ ਨੂੰ ਤਾਂ ਫੋਨ ਹੀ ਕਰ ਦਾਂਗੇ ਵੀ ਫਿਰ ਕਿਹੜਾ ਪਰਾਂਦੇ ਵਾਲੇ ਕੋਲ ਜਾਈਏ, ਕਿਤੇ ਕਸਟਮਾਈਜ਼ ਤੇ ਟਾਈਮ ਨਾ ਲੱਗ ਜੇ, ਹੈਨਾ?
ਹਾਂ, ਉਹਨੂੰ ਤਾਂ ਫੋਨ ਕਰ। ਹਾਂ,
ਉਹਨਾਂ ਕੋਲੇ ਜਾਈਏ ਪਹਿਲਾਂ ਆਪਾਂ, ਬਾਕੀ ਆਪਣਾ ਬਈ ਸਾਰਾ ਕੰਮ।
ਪਹਿਲਾਂ ਵੀ ਸੋਚੋ ਯਾਰ ਮੈਂ ਕੀ ਪਾਵਾਂ।
ਲੋ ਬਈ, ਪਹਿਲਾਂ ਸੀਗਾ ਜਿਹੜਾ ਉਹ ਚੱਕਿਆ ਨਹੀਂ ਸੀਗਾ, ਮਤਲਬ ਕਿ ਫੋਨ ਨਹੀਂ ਸੀ ਚੱਕਿਆ ਦੀਦੀ ਨੇ, ਜਿਨ੍ਹਾਂ ਤੋਂ ਆਪਾਂ ਪਰਾਂਦੇ ਕਸਟਮਾਈਜ਼ ਕਰਵਾਉਣੇ ਆ। ਤੇ ਹੁਣ ਉਹਨਾਂ ਨੇ ਫੋਨ ਚੱਕ ਲਿਆ ਤੇ ਲੋਕੇਸ਼ਨ ਆਪਾਂ ਨੂੰ ਪਤਾ ਲੱਗ ਗਈ ਤੇ ਆਪਾਂ ਜਾਂਦੇ ਆ ਉਹਨਾਂ ਕੋਲੇ ਤੇ ਪਰਾਂਦੇ ਕਸਟਮਾਈਜ਼ ਕਰਦੇ ਨੇ ਉਹ, ਕਿੱਦਾਂ ਦੇ ਵੀ ਕਰਵਾ ਸਕਦੇ ਆ ਆਪਾਂ ਉਹਨਾਂ ਤੋਂ।
ਹੂੰ
ਪਹਿਲਾਂ ਤੋਂ ਹੀ ਜਾਣਦੀ ਆ ਦੀਦੀ ਨੂੰ ਮੈਂ, ਅਸੀਂ ਦੋਨੋਂ ਜਾਣੇ ਮਿਸਿਸ ਰਾਇਲ ਪੰਜਾਬਣ ਚ ਹੁੰਦੇ ਸੀਗੇ ਤੇ ਫਿਰ ਉਹਨਾਂ ਨੇ ਇਸ ਤੋਂ ਬਾਅਦ ਇਹ ਕੰਮ ਸਟਾਰਟ ਕਰ ਲਿਆ ਸੀਗਾ। ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਮੈਨੂੰ ਉਸ ਦਿਨ ਪਤਾ ਲੱਗਿਆ ਵੀ ਰਵਿੰਦਰ ਦੀ ਦਾ ਕੰਮ ਆਗਾ ਪਰਾਂਦੇ ਕਸਟਮਾਈਜ਼ ਕਰਨ ਦਾ। ਤੇ ਚਲੋ ਅੱਜ ਆਪਾਂ ਦੇਖਦੇ ਹਾਂ ਜਾ ਕੇ ਉਹਨਾਂ ਦਾ ਕੰਮ ਹਨਾ, ਫਿਰ ਤੁਹਾਨੂੰ ਵੀ ਦੱਸਾਂਗੇ ਆਪਾਂ। ਲੋ ਬਈ, ਪਹਿਲਾਂ ਅਸੀਂ ਪਿੰਡ ਨੂੰ ਜਾਂਦੇ ਸੀ, ਹੁਣ ਆਪਾਂ ਗੱਡੀ ਮੋੜ ਲਈ ਆ।
ਹੂੰ।
ਪਹਿਲਾਂ ਸਾਨੂੰ ਐ ਸੀ ਵੀ ਚਲੋ ਮੂਵੀ ਦੇਖ ਲਾਂਗੇ, ਜੁਝਾਰ ਨੂੰ ਘਰੇ ਛੱਡ ਦਾਂਗੇ, ਪਰ ਹੁਣ ਫਿਰ ਮੂਵੀ ਦਾ ਸ਼ੋਅ ਤਾਂ ਲੰਘ ਜਾਣਾ ਜਦੋਂ ਨੂੰ ਘਰੇ ਮੁੜਾਂਗੇ। ਕਾਹਲੀ ਅਸੀਂ ਕਰਦੇ ਨਹੀਂ ਹੁੰਦੇ, ਕਿਉਂਕਿ ਹਮੇਸ਼ਾ ਡਰਾਈਵ ਕਰਦੇ ਸਮੇਂ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ।
ਨੋ।
ਅਸੀਂ ਤਾਂ ਕਾਫੀ ਚੀਜ਼ਾਂ ਆਪਦੇ ਅੱਖੀਂ ਦੇਖ ਹੀ ਚੁੱਕੇ ਹਾਂ ਹਨਾ, ਤਾਂ ਕਰਕੇ ਹੌਲ ਲੰਘੇਰੀ ਜਾਵਾਂਗੇ।
ਹੋਰ।
ਤੇ ਹੁਣ ਜਾਂਦੇ ਆ, ਚਲੋ ਲੋਕੇਸ਼ਨ ਪਤਾ ਲੱਗ ਗਈ ਆਪਾਂ ਨੂੰ, ਮਿਲਦੇ ਹਾਂ ਆਪਾਂ ਤੁਹਾਨੂੰ ਉੱਥੇ ਜਾ ਕੇ। ਲਓ ਵੀ ਆਪਾਂ ਪਹੁੰਚ ਗਏ ਦੀਦੀ ਕੋਲ, ਬਰਨਾਲੇ ਨੇ ਦੀਦੀ। ਹਰ ਇੱਕ ਚੀਜ਼ ਕਸਟਮਾਈਜ਼ ਕਰਦੇ ਆ, ਇਹਨਾਂ ਦਾ ਮਟੀਰੀਅਲ ਵੀ ਆਪਦਾ ਹੁੰਦਾ ਸਾਰਾ। ਤੁਸੀਂ ਇਹਨਾਂ ਨੂੰ ਕੋਈ ਵੀ ਡਿਜ਼ਾਈਨ ਦਿਖਾਓਗੇ, ਹਰ ਇੱਕ ਚੀਜ਼ ਕਸਟਮਾਈਜ਼ ਕਰਦੇ ਆ। ਆਹ ਵਾਲੀ ਚੀਜ਼ ਕੀ ਹੈ ਦੀਦੀ?
ਇਹ ਪੋਨੀ ਪਰਾਂਦੀ ਲੈ ਲਓ।
ਪੋਨੀ ਪਰਾਂਦਾ ਹੀ। ਆਹ ਪੋਨੀ ਪਰਾਂਦੀ ਆ ਬਈ, ਦੇਖੋ ਦੇਖੀ ਪਹਿਲੀ ਵਾਰ ਦੇਖੀ ਹੈ ਮੈਂ, ਹੈਨਾ?
ਤੁਹਾਨੂੰ ਦਿਖਾਉਣੀ ਅੰਦਰ ਪੋਨੀਆਂ ਪਰਾਂਦੀਆਂ ਬਣੀਆਂ ਵੀ। ਇਹ ਤਾਂ ਆਪਣੇ ਮਟੀਰੀਅਲ ਹੀ ਬਣਾਇਆ ਇਹਨਾਂ ਦਾ।
ਓਕੇ ਓਕੇ, ਠੀਕ ਹੈ।
ਹੂੰ, ਤੁਹਾਨੂੰ ਅੰਦਰ ਦਿਖਾਉਣੀ ਪੋਨੀਆਂ ਪਰਾਂਦੀਆਂ।
ਲੋ ਆਹ ਸਾਰਾ ਮਟੀਰੀਅਲ ਹੁੰਦਾ ਬਈ, ਇਹ ਸਾਰੇ ਪਰਾਂਦੀ ਆਪ ਹੀ ਕਸਟਮਾਈਜ਼ ਕਰਦੇ ਆ। ਜਿਵੇਂ ਕਿਸੇ ਨੂੰ ਵੀ ਤੁਹਾਨੂੰ ਸੇਲ ਕਰਨ ਵਾਸਤੇ ਚਾਹੀਦੀਆਂ ਨੇ ਜਾਂ ਬਾਏ ਕਰਨੀ ਆ, ਤੁਸੀਂ ਕਿੱਦਾਂ ਦੀ ਵੀ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ।
ਇਹ ਵੀ ਪਰਾਂਦੀਆਂ ਦਾ।
ਜੇ ਕਿਸੇ ਦਾ ਵੀ ਡਿਜ਼ਾਈਨ ਆ, ਉਹ ਵੀ ਤੁਹਾਨੂੰ ਕਸਟਮਾਈਜ਼ ਕਰਕੇ ਦੇਣਗੇ। ਤੁਸੀਂ ਫੋਟੋ ਹੀ ਭੇਜਣੀ ਹੈ ਇਹਨਾਂ ਨੂੰ ਬਸ।
ਦਿਖਾਓ ਦੀਦੀ ਮੈਨੂੰ, ਰੈਡੀ ਕੀਤੇ ਹੋਏ ਦਿਖਾ ਦਿਓ।
ਹੂੰ, ਆ ਵੀ ਦਿਖਾ ਦਿਓ ਕੈਂਠੇ ਵੀ।
ਹਾਂ, ਆ ਬਈ ਅੱਜ ਹੀ ਤਿਆਰ ਕੀਤੇ ਆ, ਬੜੇ ਸੋਹਣੇ ਲੱਗੇ ਮੈਨੂੰ ਤਾਂ। ਆ ਦੇਖਿਓ ਰਿੱਕੀ, ਜਾਗੋ ਤੇ ਹਨਾ ਕਿੰਨੇ ਸੋਹਣੇ ਲੱਗਣਗੇ ਪਾਏ। ਹੂੰ, ਬਹੁਤ ਸੋਹਣੇ ਲੱਗਦੇ ਆ, ਬਹੁਤ ਪਿਆਰੇ ਬਣੇ ਹੋਏ ਆ। ਮਟੀਰੀਅਲ ਵੀ ਵਧੀਆ ਆ, ਮਤਲਬ ਗੋਲਡ ਜਾਂ ਵਧੀਆ ਯੂਜ਼ ਕੀਤਾ ਹੋਇਆ। ਚਲੋ ਆਪਾਂ ਹੋਰ ਦੇਖਦੇ ਆ। ਹੂੰ ਆ ਦੇਖੋ ਜਿਵੇਂ ਆ ਸਾਰਾ ਮਟੀਰੀਅਲ। ਬਾਕੀ ਇਹ ਸਿਖਾਉਂਦੇ ਵੀ ਨੇ ਬਈ ਕੁੜੀਆਂ ਨੂੰ, ਕਿਸੇ ਨੇ ਸਿੱਖਣਾ ਹੈ ਕੰਮ, ਫ੍ਰੀ ਸਿਖਾਉਣੇ ਹੋ?
ਫ੍ਰੀ ਸਿਖਾਈ ਆ ਜੀ। ਹਾਂ, ਫ੍ਰੀ ਸਿਖਾਉਂਦੀ ਆ, ਬਾਕੀ ਨਾਲੇ ਪੈਸੇ ਵੀ ਦਿੰਦੇ।
ਜੇ ਕੰਮ ਕਰਦੇ ਨੇ ਫਿਰ ਪੈਸੇ ਵੀ ਦਿੰਦੇ ਹੋ। ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਆ। ਲਓ ਜੀ, ਦੀਦੀ ਦੀ ਛੋਟੀ ਜੀ ਸ਼ਾਪ ਆ, ਤੁਸੀਂ ਦੇਖ ਸਕਦੇ ਹੋ।
ਸ਼ੌਪ ਹੈ, ਹਾਂਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਮਤਲਬ ਪਾਈ ਰੱਖੋ ਸ਼ੂਜ਼ ਤੋਂ ਮੈਂ ਤਾਂ ਹਾਂਜੀ।
ਆ ਲਓ ਬਈ ਪਰਾਂਦੀਆਂ, ਕਿੱਦਾਂ ਦੀਆਂ ਮਰਜ਼ੀ ਰੈਡੀ ਕਰਵਾਓ। ਲਓ ਜੀ,
ਹੂੰ, ਆਹ ਪੋਨੀ ਪਰਾਂਦੀ ਆ ਜੀ।
ਆ ਦੇਖੋ, ਆਹ ਪੋਨੀ ਪਰਾਂਦੀ ਹੈ ਜਿਹੜੀ ਮੈਂ ਬਾਹਰ ਦੇਖੀ ਸੀਗੀ।
ਹੂੰ,
ਦੇਖੋ ਬਈ,
ਇੱਕ ਆਹ ਤਿਆਰ ਕੀਤੀ ਆ ਆਪਾਂ ਨੇ, ਇੱਕ ਆਹ ਤਿਆਰ ਕੀਤੀ ਆ,
ਦੇਖੋ। ਹਾਂ, ਬਹੁਤ ਬਹੁਤ ਸੋਹਣੀ ਹੈ, ਬਹੁਤ ਸੋਹਣੀ। ਆ ਦੇਖੋ ਤੁਸੀਂ, ਪਰਾਂਦੇ ਹੀ ਪਰਾਂਦੇ ਬਈ।
ਇੱਕ ਆਪਾਂ ਨਿਊ ਚੀਜ਼ ਤਿਆਰ ਕੀਤੀ। ਆ ਲਓ ਜੀ,
ਹਾਂਜੀ, ਆ ਵੀ ਬਹੁਤ ਸੋਹਣੀ ਹੈ, ਬਹੁਤ ਹੈ, ਐਦਾਂ ਲੱਗ ਜਾਂਦੀ ਹੈ।
ਇਹ ਮਤਲਬ ਪੋਨੀ ਤੇ ਏਦਾਂ ਲਾ ਲੈਣੀ ਆਪਾਂ ਨੇ,
ਠੀਕ ਹੈ ਜੀ, ਠੀਕ ਹੈ।
ਹਨਾ। ਹੂੰ,
ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਆਹ ਹੋ ਗਈ ਹਨਾ, ਆ ਵੀ ਹੈਵੀ ਚ ਆ ਗਈ।
ਕਲਰਫੁਲ ਸਾਰੇ, ਜਿੱਦਾਂ ਦਾ ਮਰਜ਼ੀ ਆਪਣੇ ਤੋਂ ਪਰਾਂਦਾ ਕੋਈ ਤਿਆਰ ਕਰਾ ਸਕਦਾ।
ਜਿਹੜਾ ਮਰਜ਼ੀ ਮਟੀਰੀਅਲ ਹਨਾ, ਜਿੱਦਾਂ ਦਾ ਮਰਜ਼ੀ ਕਰਵਾ ਲਈਏ।
ਹਾਂ, ਜਿੱਦਾਂ ਦਾ ਕੋਈ ਮਰਜ਼ੀ ਤਿਆਰ ਕਰਾ ਲਵੇ। ਆਹ ਦੇਖੋ ਕਰੀਮ ਆਹ ਫੁਲਕਾਰੀ ਨਾਲ ਦੇ ਆ।
ਆ ਵਾਓ, ਹਾਂ, ਬਹੁਤ ਸੋਹਣਾ। ਤੁਸੀਂ ਦਿਖਾਇਆ ਵੀ ਸੀਗਾ, ਸੂਟ ਦੇ ਨਾਲ ਦਾ ਕੀਤਾ ਸੀ ਪਰਾਂਦਾ ਤਿਆਰ।
ਹਾਂਜੀ, ਆਹ ਪਰਲ ਪਰਾਂਦਾ ਤਿਆਰ ਕੀਤਾ ਪਿੰਡ।
ਆ ਪਰਲ ਪਰਾਂਦਾ ਆ ਗਿਆ।
ਹਾਂਜੀ ਹਾਂਜੀ।
ਲਓ ਜੀ, ਲੋ ਬਈ ਗਾਇਸ, ਤੇ ਆਪਾਂ ਜੁਐਲਰੀ ਵਗੈਰਾ ਸਭ ਕੁਝ ਐਵਰੀਥਿੰਗ ਸਿਲੈਕਟ ਕਰਿਆ ਏ, ਠੀਕ ਆ, ਸਭ ਕੁਝ। ਤੇ ਜਾਗੋ ਵਾਸਤੇ ਪਰਾਂਦੇ ਸਿਲੈਕਟ ਕਰਿਆ ਏ, ਠੀਕ ਹੈ, ਸਾਰਾ ਕੁਝ। ਹੁਣ ਆਪਾਂ ਪਰਾਂਦੇ ਕਸਟਮਾਈਜ਼ ਕਰਦੇ ਆ, ਕਿਸੇ ਨੇ ਵੀ ਕਰਵਾਉਣੇ ਹੋਣ ਤਾਂ ਆਪਣੇ ਤੁਸੀਂ ਪਰਾਂਦੇ ਵੀ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ, ਠੀਕ ਹੈ ਭਾਈ। ਤੇ ਸਾਰਾ ਕੁਝ ਆਪਾਂ ਡਨ ਕਰਤਾ, ਐਵਰੀਥਿੰਗ ਆਪਣਾ ਸਭ ਕੁਝ ਕੰਪਲੀਟ ਹੋ ਗਿਆ ਤੇ ਬਸ ਰਹਿ ਗਏ ਆਪਣੇ ਸੂਟ, ਉਹ ਹੋ ਰਹੇ ਨੇ ਮੇਰੇ ਰੈਡੀ। ਜਦੋਂ ਰੈਡੀ ਹੋ ਗਏ ਨਾਲ ਦੀ ਨਾਲ ਤੁਹਾਨੂੰ ਦਿਖਾ ਦੇਣੇ ਨੇ ਆਪਾਂ, ਹਨਾ ਵੀ। ਕੰਮ ਪਰ ਹਜੇ ਬਹੁਤ ਪਿਆਗਾ। ਤੇ ਹੁਣ ਇਹ ਸੀਗਾ ਆਪਣਾ ਬਈ ਅੱਜ ਦਾ ਵਲੌਗ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਿਆ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ, ਕੱਲ ਨੂੰ। ਤੇ ਆਹ ਵਾਲੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਕੁੜੀ ਪੁੱਛਦੀ ਸੀ ਮੇਰੀ ਸਨੈਪਚੈਟ ਆਈਡੀ, ਮੇਰੀ ਸਨੈਪਚੈਟ ਆਈਡੀ ਹੈਗੀ ਆ ਮਾਣੋ ਸੀਵੀ, ਠੀਕ ਹੈ ਬਾਈ। Okay, bye bye.